ਬਲਾਕ ਸ਼੍ਰੀ ਅਨੰਦਪੁਰ ਸਾਹਿਬ ਦੇ ਸਰਕਾਰੀ ਹਾਈ ਸਕੂਲ ਦਸਗਰਾਈ ਵਿਖੇ ਮੈਰਿਟ ਸੂਚੀ ਵਿੱਚ ਆਉਣ ਵਾਲੇ ਅਤੇ 80% ਤੋਂ ਉੱਪਰ ਅੰਕ ਪ੍ਰਾਪਤ ਕਰਨ ਵਾਲੇ ਬੱਚਿਆਂ ਨੂੰ ਮਾਸਟਰ ਸੁੱਚਾ ਸਿੰਘ ਖਟੜਾ ਵੱਲੋਂ ਆਪਣੇ ਮਾਤਾ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਹੋਣਹਾਰ ਵਿਦਿਆਰਥੀਆਂ ਲਈ ਰਤਨ ਅਵਾਰਡ ਸਕੀਮ ਤਹਿਤ ਸਨਮਾਨਿਤ ਕੀਤਾ ਗਿਆ। ਇਸ ਅਵਾਰਡ ਤਹਿਤ ਬੱਚਿਆਂ ਨੂੰ ਮੋਮੈਂਟੋ ਅਤੇ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ। ਜ਼ਿਕਰਯੋਗ ਹੈ ਕਿ ਇਸ ਸਕੂਲ ਦੀ 10ਵੀਂ ਦੀ ਵਿਦਿਆਰਥਣ ਹਰਪ੍ਰੀਤ ਕੌਰ ਨੇ ਬੋਰਡ ਵੱਲੋਂ ਘੋਸ਼ਿਤ ਕੀਤੇ ਨਤੀਜਿਆਂ ਦੇ ਵਿੱਚ ਜਿੱਥੇ ਮੈਰਿਟ ਵਿੱਚ ਸਥਾਨ ਹਾਸਿਲ ਕੀਤਾ, ਉੱਥੇ ਹੀ ਜ਼ਿਲ੍ਹਾ ਰੂਪਨਗਰ ਵਿੱਚੋਂ ਦੂਸਰੇ ਸਥਾਨ ਤੇ ਰਹਿ ਕੇ ਮਾਤਾ-ਪਿਤਾ, ਸਕੂਲ ਅਤੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਸੀ।
ਨਾ, ਨਾ, ਠੀਕ ਹੈ। ਸ਼ਾਰਟ ਮਾਰਨਾ ਹੈ।
ਦੇ ਨਾਲ ਨਾਲ ਆਪਣੀ ਜ਼ਿੰਦਗੀ ਦੇ ਵਿੱਚ, ਇੱਕ ਸਟੂਡੈਂਟ ਲਾਈਫ ਦੇ ਵਿੱਚ ਇੱਕ ਡਿਸਿਪਲਿਨ ਹੋਣਾ ਜਿਹੜਾ ਬਹੁਤ ਜ਼ਰੂਰੀ ਹੈ। ਮੋਟੀਵੇਸ਼ਨ ਦਾ ਕੀ ਹੈ? ਅਸੀਂ ਤੁਹਾਨੂੰ, ਮੇਰੇ ਕੰਮ ਨੂੰ ਇਹਨਾਂ ਨੇ ਕਦੀ ਨਾਂਹ ਨਹੀਂ ਦਿੱਤੀ। ਚਾਹੇ ਮੈਂ ਇਹਨਾਂ ਨੂੰ ਰਾਤ ਨੂੰ 10 ਵਜੇ ਵੀ ਫੋਨ ਕਰਕੇ ਕਹਿ ਰਹੀ ਹਾਂ ਵੀ ਸਵੇਰੇ ਤੁਸੀਂ ਇਹ ਕਰਕੇ ਲਿਆਉਣਾ, ਸਵੇਰੇ ਮੇਰੇ ਕੋਲ ਰੈਡੀ ਹੁੰਦਾ ਸੀ ਉਹ ਕੰਮ। ਸੋ ਜਿਹੜਾ ਇੱਕ ਇਹ ਚੀਜ਼ ਹੁੰਦੀ ਹੈ ਕਿ ਅਧਿਆਪਕ ਦਾ ਕਹਿਣਾ ਮੰਨਣਾ, ਡਿਸਿਪਲਿਨ ਦੇ ਵਿੱਚ ਰਹਿਣਾ, ਪੜ੍ਹਨਾ, ਤੁਹਾਡੀ ਇਹ ਲਾਈਫ ਜਿਹੜੀ ਹੈ।
ਸੇਵਾ ਨਿਭਾਉਣ ਉਪਰੰਤ ਉਹਨਾਂ ਨੇ 2006 ਵਿੱਚ ਆਪਣੀ ਸੇਵਾ ਮੁਕਤੀ ਤੇ ਮਾਤਾ ਜੀ ਦੀ ਮਿੱਠੀ ਯਾਦ ਨੂੰ ਤਾਜ਼ਾ ਕਰਨ ਲਈ ਹੋਣਹਾਰ ਵਿਦਿਆਰਥੀਆਂ ਲਈ ਇੱਕ ਸਕੀਮ ਚਲਾਈ ਸੀ, ਜਿਸ ਦਾ ਨਾਮ ਰਤਨ ਅਵਾਰਡ ਰੱਖਿਆ ਗਿਆ ਸੀ। ਇਸ ਸਕੀਮ ਤਹਿਤ ਸਕੂਲ ਦੇ ਨਾਮ ਇੱਕ FD ਕਰਵਾਈ ਗਈ, ਜਿਸ ਤੋਂ ਮਿਲਣ ਵਾਲੇ ਵਿਆਜ ਦੀ ਰਕਮ ਨਾਲ ਮੈਰਿਟ ਵਿੱਚ ਆਉਣ ਵਾਲੇ ਵਿਦਿਆਰਥੀ ਅਤੇ ਹੋਣਹਾਰ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਜਾਵੇਗਾ। ਸੋ ਅੱਜ ਉਹ ਦਿਨ ਆ ਗਿਆ, ਬਹੁਤ ਖੁਸ਼ੀ ਵਾਲੀ ਗੱਲ ਹੋਈ। ਸੋ ਇਸੇ ਲੜੀ ਤਹਿਤ 10ਵੀਂ ਜਮਾਤ ਵਿੱਚ ਆਈ ਲੜਕੀ ਹਰਪ੍ਰੀਤ ਕੌਰ, ਪੁੱਤਰੀ ਜੈਮਲ ਸਿੰਘ, ਪਿੰਡ ਗੰਭੀਰਪੁਰ, ਜਿਸ ਨੇ 97.08% ਅੰਕ ਲੈ ਕੇ ਸਕੂਲ ਦਾ ਨਾਮ, ਮਾਂ-ਬਾਪ ਦਾ ਨਾਮ, ਪਿੰਡ ਦਾ ਨਾਮ ਅਤੇ ਪੂਰੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ। ਮੈਂ ਇੱਥੇ ਇਹ ਵੀ ਦੱਸ ਦੇਣਾ ਚਾਹੁੰਦੀ ਹਾਂ ਕਿ ਹਰਪ੍ਰੀਤ ਕੌਰ ਨੇ ਰੋਪੜ ਜ਼ਿਲ੍ਹੇ ਵਿੱਚ ਦੂਜਾ ਸਥਾਨ ਪ੍ਰਾਪਤ ਕਰਕੇ ਜ਼ਿਲ੍ਹੇ ਨੂੰ ਮਾਣ ਬਖਸ਼ਿਆ ਹੈ।
ਇਸ ਦੇ ਨਾਲ ਨਾਲ ਵਿਦਿਆਰਥੀ ਹੋਰ, ਜਿਵੇਂ ਕਿ ਮੈਂ ਹਰਲੀਨ ਜੀ ਦੱਸ ਹੀ ਚੁੱਕੇ ਹਨ, ਜੈਸਮੀਨ ਕੌਰ, ਡਾਟਰ ਆਫ ਅਵਤਾਰ ਸਿੰਘ, ਤੇ ਇਸ ਲੜਕੀ ਨੇ 94.31 ਅੰਕ ਪ੍ਰਾਪਤ ਕੀਤੇ ਨੇ। ਅਗਲਾ ਵਿਦਿਆਰਥੀ ਕਿਰਨਦੀਪ ਕੌਰ, ਡਾਟਰ ਆਫ ਸ਼੍ਰੀ ਦਰਸ਼ਨ ਸਿੰਘ, ਇਸ ਲੜਕੀ ਨੇ 93.38 ਅੰਕ ਪ੍ਰਾਪਤ ਕਰਕੇ ਸਕੂਲ ਦਾ ਮਾਣ ਵਧਾਇਆ। ਨੈਕਸਟ, ਹਰਪ੍ਰੀਤ ਕੌਰ, ਪੁੱਤਰੀ ਸ਼੍ਰੀ ਚੰਨਣ ਰਾਮ, ਇਸ ਲੜਕੀ ਨੇ 86.62 ਅੰਕ ਲੈ ਕੇ ਇਲਾਕੇ ਦਾ ਨਾਮ ਰੋਸ਼ਨ ਕੀਤਾ। ਸਿਮਰਨ, ਡਾਟਰ ਆਫ ਸ਼੍ਰੀ ਦਵਿੰਦਰ ਕੁਮਾਰ, ਇਸ ਲੜਕੀ ਨੇ 86.15 ਅੰਕ ਲੈ ਕੇ ਬੱਚਿਆਂ ਨੂੰ ਮੋਟੀਵੇਟ ਕੀਤਾ। ਰਮਨਪ੍ਰੀਤ ਕੌਰ, ਪੁੱਤਰੀ ਸ਼੍ਰੀ ਸਰੂਪ ਲਾਲ, ਇਸ ਲੜਕੀ ਨੇ 82.46 ਅੰਕ ਲੈ ਕੇ ਸਾਡੇ ਮਾਣ ਨੂੰ ਵਧਾਇਆ। ਹਰਪ੍ਰੀਤ ਕੌਰ, ਪੁੱਤਰੀ ਸ਼੍ਰੀ ਹਰਦੇਵ ਸਿੰਘ, ਇਸ ਨੇ 81.3 ਅੰਕ ਲੈ ਕੇ ਬੱਚਿਆਂ ਵਿੱਚ ਇੱਕ ਮੋਟੀਵੇਸ਼ਨ ਪਾਵਰ ਵਧਾਈ। ਸੋ ਬੱਚੇ ਜੇ ਵੇਖਿਆ ਜਾ
ਮੈਡਮ, ਥੋੜ੍ਹਾ ਜਿਹਾ ਅਲੱਗ ਤਰ੍ਹਾਂ ਦਾ, ਮਤਲਬ ਇਸ ਸਕੂਲ ਦੇ ਵਿੱਚ ਆ ਕੇ ਮਜ਼ਾ ਆਇਆ ਜਦੋਂ ਸਾਰੀਆਂ ਗਤੀਵਿਧੀਆਂ ਦੀ ਰਿਪੋਰਟਿੰਗ ਜਿਹੜੀ ਹੈ ਉਹ ਮੈਡਮ ਨੇ ਕੀਤੀ। ਅਸਲ ਵਿੱਚ ਮੈਨੂੰ ਇੰਨੀਆਂ ਗੱਲਾਂ ਦਾ ਪਤਾ ਨਹੀਂ ਸੀ। ਸਾਰੇ ਸਕੂਲ ਨੂੰ ਬਹੁਤ ਬਹੁਤ ਵਧਾਈ, ਬੱਚਿਆਂ ਤੋਂ ਲੈ ਕੇ ਸਟਾਫ ਤੇ ਮੁੱਖ ਅਧਿਆਪਕਾਂ ਤੱਕ ਸਾਰਿਆਂ ਨੂੰ ਵਧਾਈ। ਬੱਚਾ ਜਿਹੜਾ ਮੈਰਿਟ 'ਚ ਆਇਆ ਸਾਡਾ, ਇਸ ਬੱਚੇ ਬਾਰੇ ਬੱਚੇ ਬਹੁਤੇ ਨਹੀਂ ਜਾਣਦੇ, ਸਾਰੇ ਨਹੀਂ ਜਾਣਦੇ ਲਗਭਗ, ਤੇ ਸਟਾਫ ਮੈਂਬਰ ਵੀ ਨਹੀਂ ਜਾਣਦੇ ਵੀ ਇਹ ਸਾਡੇ ਪਿੰਡ ਦੇ ਕੁੜੀ ਦੇ ਨਾਨਕੇ ਆ। ਇਹਦੀ ਮਾਂ ਵੀ ਮੇਰੀ ਸਟੂਡੈਂਟ ਹੈ ਤੇ ਇਹਦਾ ਪਿਓ ਵੀ ਮੇਰਾ ਸਟੂਡੈਂਟ ਹੈ। ਬਾਕੀ ਗੱਲ ਇਹ ਹੈ ਵੀ ਇਸ ਬੱਚੀ ਦਾ ਜਿਹੜਾ ਨਾਨਾ ਹੈ, ਉਹ ਮੇਰਾ ਕਲਾਸ ਫੈਲੋ ਹੈ, ਉਹ ਨਹੀਂ ਰਹੇ ਹੁਣ ਵੈਸੇ, ਤੇ ਇਸ ਕਰਕੇ ਮੇਰੀ ਸਾਂਝ ਹੈ। ਥੋੜ੍ਹਾ ਜਿਹਾ ਪੁਆਇੰਟ ਆਊਟ ਕੀਤਾ ਸੀ ਇੱਕ ਬੱਚੀ ਨੂੰ ਵੀ ਹਰਲੀਨ ਨੇ ਕਿਹਾ ਸੀਗਾ ਵੀ ਇਹ ਮੈਂ ਇਹਨੂੰ ਪਹਿਲਾਂ ਹੀ ਪੜ੍ਹਾਇਆ ਵਾ ਹੈ, ਮਤਲਬ ਪ੍ਰਾਇਮਰੀ ਚ, ਕਿਉਂਕਿ ਸਾਡੇ ਕੋਲ ਕੰਮ ਕਰਦੇ ਆਏ ਆ। ਤੇ ਇਸ ਮੈਡਮ ਨੂੰ ਵੀ ਮੈਂ ਹੈਂਡ ਸਕੂਲ ਭੁੱਲਦਾ ਨਹੀਂ ਹਾਂ।
ਤੇ ਇਹ ਬੱਚੀ ਜਿਹੜੀ ਹੈ, ਇਹ ਕਰੋਨਾ ਸੀ, ਇਸ ਕਰਕੇ ਮੈਂ ਪੂਰਾ ਟਾਈਮ ਨਹੀਂ ਇਹਨੂੰ ਦੇ ਸਕਿਆ। ਅਦਰਵਾਈਜ਼ ਇਹ ਅੰਗਰੇਜ਼ੀ ਮੇਰੇ ਕੋਲ ਚਾਰ ਪੰਜ ਬੱਚੀਆਂ ਪੜ੍ਹਦੀਆਂ ਸੀ। ਜਿਸ ਬੱਚੀ ਦਾ ਤੁਹਾਨੂੰ ਫੋਨ ਆਇਆ ਹੈ ਮੋਹਾਲੀ ਤੋਂ, ਉਹਦੇ ਨਾਲ ਦੀ ਬੱਚੀ ਵੀ 95% ਹੀ ਹੈ। ਹਾਂ, ਅਮਨ, ਤੁਹਾਨੂੰ ਆਇਆ ਹੋਣਾ ਫੋਨ, ਮਨਜੋਤ ਦਾ ਫੋਨ ਆਇਆ ਹੋਣਾ। ਹਾਂ, ਉਹਨਾਂ ਦਾ ਮੈਨੂੰ ਫੋਨ ਆ ਗਿਆ ਸੀਗਾ ਤੇ ਉਹ ਬੱਚੇ ਮੈਂ 8ਵੀਂ 'ਚ ਪੜ੍ਹਾਏ ਹੋਏ। ਈਸਰੋ ਦੇ ਵਿੱਚ ਜਾ ਕੇ ਆਇਆ ਸੀ ਚਾਂਗਰਾ, ਤੇ ਉਹ ਬੱਚਾ ਵੀ ਮੇਰਾ ਪੜ੍ਹਾਇਆ ਹੋਇਆ ਸੀ, ਕਿਉਂਕਿ ਮੈਂ ਮਤਲਬ ਰਿਟਾਇਰਮੈਂਟ ਤੋਂ ਬਾਅਦ ਜਦੋਂ ਪਿੰਡ ਦਾ ਸਰਪੰਚ ਬਣਿਆ ਤਾਂ ਮੈਂ ਮਤਲਬ ਸਕੂਲ ਦੀ ਇੱਕ ਕਲਾਸ ਵੀ ਲੈਂਦਾ ਰਿਹਾ। ਇਹ ਸਨਮਾਨ ਬੜਾ ਅੱਛਾ ਤਰੱਦਦ ਹੈ ਸਟਾਫ ਦਾ, ਕਿਉਂਕਿ ਇਹ ਸਨਮਾਨ ਕਈ ਪਾਸਿਆਂ ਨੂੰ ਉਤਸ਼ਾਹਿਤ ਕਰਦਾ ਹੈ। ਜਿਹੜੇ ਬੱਚੇ ਅਗਾਂਹ ਆ ਰਹੇ ਆ, ਉਹਨਾਂ ਨੂੰ 55 ਦੇ ਵਿੱਚ, 55 ਦੇ ਵਿੱਚ ਮੈਂ ਇੱਥੇ ਪਹਿਲੀ ਸਕੂਲ ਦੇ ਪਹਿਲੀ ਜਮਾਤ ਦੇ ਵਿੱਚ ਦਾਖਲ ਹੋਇਆ। ਉਸੇ ਸਾਲ ਪੰਡਿਤ ਜਵਾਹਰ ਲਾਲ ਨਹਿਰੂ ਜੀ ਭਾਖੜਾ ਦੇਖਣ ਆਏ ਸੀ ਚੂ ਐਨ ਲਾਈ ਨੂੰ ਲੈ ਕੇ, ਮੇਰਾ ਜਿੱਥੋਂ ਤੱਕ ਖਿਆਲ ਹੈ, ਕਿਉਂਕਿ ਮੈਂ ਵੀ ਗਿਆ ਹੋਇਆ ਸੀ, ਨੰਗਲ ਬੱਚਿਆਂ ਨੂੰ ਲੈ ਗਏ ਸੀ, ਸਾਰੇ ਇਲਾਕੇ ਦੇ ਬੱਚਿਆਂ ਨੂੰ। ਮੈਨੂੰ ਇੰਨਾ ਕੁ ਪਤਾ, ਸਾਡੇ ਹੱਥਾਂ 'ਚ ਝੰਡੀਆਂ ਸੀਗੀਆਂ ਤੇ ਬਾਅਦ 'ਚ ਸਾਨੂੰ ਦੋ ਦੋ ਲੱਡੂ ਮਿਲੇ ਸੀਗੇ। ਤੇ ਇਹ ਇਸ ਮਤਲਬ ਸਕੂਲ ਦੇ ਨਾਲ ਯਾਦਦਾਸ਼ਤ 1955 ਤੋਂ ਸ਼ੁਰੂ ਹੈ ਤੇ 79 ਚ ਆ ਕੇ ਮੈਂ ਇੱਥੇ ਟੀਚਰ ਆਇਆ। ਤੇ ਮੈਨੂੰ ਮੇਰਾ ਮਤਲਬ ਡਬਲ ਰਿਸ਼ਤਾ ਹੈ ਇਸ ਸਕੂਲ ਦੇ ਨਾਲ। ਮੈਂ ਇੱਥੋਂ ਦਾ ਵਿਦਿਆਰਥੀ ਵੀ ਹਾਂ, ਮੈਂ ਇੱਥੋਂ ਦਾ ਟੀਚਰ ਵੀ ਹਾਂ। ਪੰਜਾਬ ਦੇ ਵਿੱਚ ਮੈਨੂੰ ਬਤੌਰ ਲੀਡਰ ਪ੍ਰੋਜੈਕਟ ਕਰਨ ਵਾਲਾ ਵੀ ਵੈਸੇ ਇਹੀ ਸਕੂਲ ਹੈ। ਬੜਾ ਸਹਿਯੋਗ ਦਿੱਤਾ ਇੱਥੋਂ ਦੇ ਅਧਿਆਪਕਾਂ ਨੇ, ਇੱਥੋਂ ਦੇ ਮੁੱਖ ਅਧਿਆਪਕਾਂ ਨੇ ਬੇਹੱਦ ਸਹਿਯੋਗ ਦਿੱਤਾ। ਲੇਕਿਨ ਮੈਂ ਵੀ ਆਪਣੇ ਕਰਮ ਦੇ ਵਿੱਚ ਪੂਰਾ ਮਤਲਬ ਤਾਣ ਲਾ ਕੇ ਆਪਣਾ ਕੰਮ ਜਿਹੜਾ ਹੈਗਾ ਉਹ ਕੀਤਾ ਹੈ। ਉਹਨਾਂ ਨੂੰ ਪ੍ਰੇਰਣਾ ਮਿਲਦੀ ਹੈ, ਸਟਾਫ ਜਿਹੜਾ ਹੈ ਉਹਨਾਂ ਦਾ ਆਤਮ ਵਿਸ਼ਵਾਸ ਵੱਧਦਾ ਹੈ, ਮਾਪੇ ਜਿਹੜੇ ਹੈ ਉਹਨਾਂ ਨੂੰ ਤਾਂ ਅਲੱਗ ਤਰ੍ਹਾਂ ਦੀ ਖੁਸ਼ੀ ਹੁੰਦੀ ਹੈ, ਜਿਹਦੇ ਲਈ ਮੇਰੇ ਕੋਲ ਸ਼ਬਦ ਹੈ ਨਹੀਂ ਵੈਸੇ। ਇਸ ਕਰਕੇ ਬੱਚਿਓ, ਤੁਸੀਂ ਜਦੋਂ ਇੱਥੇ ਇਨਾਮ ਲੈ ਰਹੇ ਹੈ, ਤੁਸੀਂ ਇੰਨੇ ਫਾਇਦੇ ਕਰ ਰਹੇ ਹੈ, ਇਹ ਸਾਰੇ ਸਟਾਫ ਨੂੰ ਉਮੀਦ ਹੈ ਵੀ ਜਦੋਂ ਤੁਸੀਂ ਅਗਾਂਹ ਜਾਓਗੇ ਤਾਂ ਇਹਦੇ ਨਾਲੋਂ ਵੀ ਵੱਡੀਆਂ ਪ੍ਰਾਪਤੀਆਂ ਜਿਹੜੀਆਂ ਹੈ ਉਹ ਤੁਸੀਂ ਕਰੋਗੇ। ਬਹੁਤ ਮਤਲਬ ਇਸ ਗੱਲ ਦੀ ਤੁਹਾਨੂੰ ਵਧਾਈ। ਜਿਹੜੀ ਮੈਡਮ ਨੇ ਮਤਲਬ ਜੋ ਗੱਲ ਇੱਥੇ ਕਹੀ ਹੈ, ਸਟਾਫ ਦੇ ਸੰਬੰਧ ਦੇ ਵਿੱਚ ਇਹ ਸਾਰਾ ਜਿਹੜਾ ਮਤਲਬ ਕ੍ਰੈਡਿਟ ਦਿੱਤਾ ਹੈ, ਉਹ ਸਟਾਫ ਨੂੰ ਦਿੱਤਾ ਹੈ। ਮੈਨੂੰ ਬੜੀ ਵਧੀਆ ਗੱਲ ਲੱਗੀ ਇਹ। ਇੱਕ ਬੱਚਾ ਇਹਨਾਂ ਦਾ, ਇਹਨਾਂ ਨੇ ਕਿਹਾ ਵੀ 10ਵੀਂ ਕਲਾਸ ਦੇ ਵਿੱਚ ਵੀ ਕਈ ਮੈਰਿਟਸ ਆਉਣੀਆਂ ਚਾਹੀਦੀਆਂ। ਬੱਚਿਓ, ਕੋਈ ਔਖਾ ਨਹੀਂ ਹੈ ਐਡਾ, ਬਿਲਕੁਲ ਆ ਸਕਦੀਆਂ ਹੈ। ਆਹ ਤੁਹਾਡੇ ਸਾਹਮਣੇ ਕੁੜੀ ਬੈਠੀ ਹੈ ਤੇ ਜੇ ਤੁਸੀਂ ਸਾਰੇ ਤਹੱਈਆ ਕਰ ਲਓ ਤਾਂ ਰੀਅਲੀ ਮਤਲਬ ਇਸ ਸਕੂਲ ਨੂੰ ਅਗਲਾ ਜਿਹੜਾ ਸਮਾਗਮ ਹੋਏਗਾ, ਉਹ ਸਮਾਗਮ ਕਿਸੇ ਹੋਰ ਹਸਤੀ ਤੋਂ ਮਤਲਬ ਕਰਵਾਇਆ ਜਾਏਗਾ, ਪਰ ਮੈਂ ਦੇਖਣ ਜ਼ਰੂਰ ਆਊਂਗਾ। ਲਓ ਵੀ 10ਵੀਂ ਵਾਲਿਓ, ਜੇ ਮੈਨੂੰ ਸੱਦਣਾ ਚਾਹੁੰਦੇ ਆ ਨਾ, ਤਾਂ ਫਿਰ ਮਤਲਬ ਫੈਸਲਾ ਕਰੋ ਵੀ ਅਸੀਂ ਮੈਰਿਟਾਂ ਜਿਹੜੀਆਂ ਹੈਗੀਆਂ ਦਸਗਰਾਈਂ ਸਕੂਲ ਨੂੰ ਦੇਣੀਆਂ। ਤੇ ਮੈਂ ਇਸ ਸਕੂਲ ਦੇ ਨਾਲ ਸਾਂਝ ਜਿਹੜੀ ਹੈਗੀ ਆ, ਉਹ ਮੇਰੀ ਬੜੀ ਪੁਰਾਣੀ ਹੈ। ਮੈਡਮ ਨੇ ਵੀ ਦੱਸਿਆ, ਮੈਂ 28 ਸਾਲ ਇਸ ਸਕੂਲ 'ਚ ਕੰਮ ਕੀਤਾ ਹੈ। 28 ਦਸਵੀਆਂ ਇੱਥੋਂ ਕੱਢੀਆਂ। ਉਹਨਾਂ 28 ਦੇ ਵਿੱਚੋਂ 20 ਦਸਵੀਆਂ ਅੰਗਰੇਜ਼ੀ ਪੜ੍ਹਾ ਕੇ ਮੈਂ ਕੱਢੀਆਂ। ਇੱਕ ਕਲਾਸ ਤਾਂ ਇਦਾਂ ਦੀ ਸੀ ਜਿਹਦੇ ਤਿੰਨ ਸੈਕਸ਼ਨ ਸੀ, ਤਿੰਨੇ ਹੀ ਮੇਰੇ ਕੋਲ ਸੀ ਅੰਗਰੇਜ਼ੀ ਦੇ। ਮੇਰਾ ਕਿਸੇ ਹੋਰ ਕਲਾਸ 'ਚ ਪੀਰੀਅਡ ਹੀ ਨਹੀਂ ਸੀ, ਕੇਵਲ ਅੰਗਰੇਜ਼ੀ ਸੀ। ਇਸ ਕਰਕੇ ਮਤਲਬ ਇਸ ਸਕੂਲ ਦੇ ਨਾਲ ਬੜੀ ਸਾਂਝ ਹੈ। ਔਰ ਇਸ ਸਕੂਲ ਨੂੰ ਜਦੋਂ ਇਹ 10ਵੀਂ 'ਚ ਹੋਇਆ ਸੀਗਾ, ਉਦੋਂ ਅਗਲੇ ਸਾਲ ਹੀ ਮੇਰੀ ਅਪਾਇੰਟਮੈਂਟ ਇੱਥੇ ਹੋ ਗਈ ਸੀਗੀ। ਤੇ ਉਹ ਤੋਂ ਬਾਅਦ ਫਿਰ ਚੱਲ ਸੋ ਚੱਲ ਹੈ ਤੇ ਅੱਜ ਇਹਨਾਂ ਬੁਲੰਦੀਆਂ ਤੇ ਪੁੱਜਿਆ ਹੈ ਕਿ ਇੰਨੀਆਂ ਐਕਟੀਵਿਟੀਜ਼ ਇਸ ਸਕੂਲ ਨੂੰ ਹੋ ਗਈਆਂ। ਬੜਾ ਮਿਕਸ ਜਿਹਾ ਮਤਲਬ ਪ੍ਰਭਾਵ ਹੈ ਮੇਰੇ ਤੇ। ਜਦੋਂ ਇਹ ਸਕੂਲ ਨੂੰ ਪਲੱਸ 2 ਕਰਨ ਵਾਸਤੇ ਇਲਾਕੇ ਦੇ ਬੰਦੇ ਮੇਰੇ ਕੋਲ ਆਏ, ਮੈਂ ਮੰਤਰੀ ਜੀ ਹੋਰਾਂ ਕੋਲ ਗਿਆ। ਮੇਰਾ ਦਿਲ ਨਹੀਂ ਸੀ ਕਰਦਾ ਵੀ ਇਹਨੂੰ ਪਲੱਸ 2 ਕਰਨ ਵਾਸਤੇ ਮੈਂ ਮੰਤਰੀ ਜੀ ਨੂੰ ਕਹਾਂ, ਕਿਉਂਕਿ ਪਲੱਸ 2 ਬਣਨ ਦੇ ਨਾਲ ਇਹਦਾ 10ਵੀਂ ਦਾ ਉਹ ਕਲਚਰ ਰਹਿਣਾ ਨਹੀਂ ਹੈ, ਮੈਨੂੰ ਲੱਗਦਾ ਇੱਦਾਂ। ਤੇ ਬਾਕੀ ਸਕੂਲਾਂ ਦੇ ਵਿੱਚ ਮੈਂ ਇਹ ਦੇਖਿਆ ਹੈ ਵੀ ਪਲੱਸ 2 ਬਣਨ ਦੇ ਨਾਲ 10ਵੀਂ ਦਾ ਕਲਚਰ, 10ਵੀਂ ਦੀ ਉਹਨਾਂ ਦੀਆਂ ਪ੍ਰਾਪਤੀਆਂ, 10ਵੀਂ ਤੱਕ ਦੀਆਂ ਮੈਟ੍ਰਿਕ ਸਕੂਲ ਦੀਆਂ, ਉਹ ਨਹੀਂ ਰਹਿੰਦੀਆਂ। ਤੇ ਇਸ ਕਰਕੇ ਵੱਡਾ ਵੱਡਾ ਚੈਲੰਜ ਹੋ ਜਾਏਗਾ in case school is upgraded, ਫਿਰ ਸਕੂਲ ਦੇ ਸਟਾਫ ਵਾਸਤੇ ਬੜੀ ਮਤਲਬ ਚੈਲੰਜ ਹੋ ਜਾਏਗੀ।
ਪੁੱਤਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਕੌਰ ਹੈ।
ਹਾਂ, ਕਿੰਨੇ ਤੁਹਾਡੇ ਨੰਬਰ ਆਏ? ਤੁਹਾਡੇ ਮੂੰਹ ਤੋਂ ਸੁਣਨਾ ਚਾਹੁੰਦੇ ਆਪਾਂ ਸਭ ਤੋਂ। ਤੁਸੀਂ ਕਿਹੜੇ ਸਕੂਲ ਪੜ੍ਹਦੇ, ਤੁਹਾਡੇ ਨੰਬਰ ਕਿੰਨੇ ਆਏ ਤੇ ਦਿਲ 'ਚ ਖੁਸ਼ੀ ਕਿੰਨੀ ਹੈ?
ਮੇਰੇ 650 ਵਿੱਚੋਂ 631 ਨੰਬਰ ਆਏ ਇਹ ਤੇ ਮੈਨੂੰ ਬਹੁਤ ਖੁਸ਼ੀ ਹੈ ਇਸ ਦੀ। ਮੈਂ ਸਰਕਾਰੀ ਹਾਈ ਸਕੂਲ ਦਸਗਰਾਈਂ ਦੀ ਵਿਦਿਆਰਥਣ ਹਾਂ।
ਪਿੰਡ ਕਿਹੜਾ ਤੁਹਾਡਾ?
ਮੇਰਾ ਪਿੰਡ ਗੰਭੀਰਪੁਰ ਹੈ।
ਤੁਹਾਡਾ ਪਿਛੋਕੜ ਕੀ ਆ? ਮਾਂ ਪਿਓ ਕੀ ਕਰਦੇ ਤੁਹਾਡੇ?
ਮੇਰੇ ਪਿਤਾ ਜੀ ਉਹ ਅਕਾਊਂਟੈਂਟ ਹੈ ਚੰਡੀਗੜ੍ਹ ਤੇ ਮੇਰੇ ਮਾਤਾ ਜੀ ਘਰ ਦਾ ਹੀ ਕੰਮ ਕਰਦੇ ਹਨ।
ਹਾਂ, ਸਰਕਾਰੀ ਨੌਕਰੀ ਕਰਦੇ ਪਿਤਾ ਜੀ ਤੁਹਾਡੇ?
ਸਰ, ਨਹੀਂ, ਪ੍ਰਾਈਵੇਟ ਹੈ।
ਤੇ ਜਦੋਂ ਤੁਹਾਡੇ ਇੰਨੇ ਨੰਬਰ ਜਦੋਂ ਆਏ, ਘਰ ਦੇ ਵਿੱਚ ਕਿਹੋ ਜਿਹਾ ਮਾਹੌਲ ਸੀਗਾ?
ਸਰ, ਬਹੁਤ ਹੀ ਖੁਸ਼ੀ ਦਾ ਮਾਹੌਲ ਥਾ।
ਉਹ ਤੋਂ ਬਾਅਦ ਪਿਆਰ ਵਧਿਆ ਘਰਦਿਆਂ ਦਾ ਕਿ ਪਹਿਲਾਂ ਵੀ ਕਰਦੇ ਸੀ?
ਸਰ, ਨਹੀਂ, ਪਹਿਲਾਂ ਵੀ ਬਹੁਤ ਕਰਦੇ ਤੇ ਹੁਣ ਵੀ ਬਹੁਤ ਹੀ ਕਰਦੇ।
ਤੇ ਆਪਣੇ ਜਿਹੜੇ ਤੁਹਾਡੇ ਨਾਲ ਬੱਚੇ ਜਿਵੇਂ ਪੜ੍ਹਦੇ ਸੀਗੇ ਜਾਂ ਤੁਹਾਡੇ ਤੋਂ ਛੋਟੇ ਬੱਚੇ, ਤੁਸੀਂ ਕੀ ਸੇਧ ਦੇਣਾ ਚਾਹੁੰਦੇ ਉਹਨਾਂ ਨੂੰ?
ਸਰ, ਮੈਂ ਵੀ ਉਹਨਾਂ ਨੂੰ ਚਾਹੁੰਦੀ ਵੀ ਉਹ ਵੀ ਇੱਦੀ ਮੈਰਿਟ 'ਚ ਆਉਣ, ਇੱਦੀ ਮਿਹਨਤ ਕਰਨ ਅੱਗੇ ਵੀ ਉਹ।
ਕਿੰਨੇ ਭੈਣ ਭਰਾ ਤੁਹਾਡੇ?
ਸਰ, ਅਸੀਂ ਤਿੰਨ ਭੈਣਾਂ ਹੈ। ਇੱਕ ਮੇਰੀ ਭੈਣ 10th 'ਚ ਹੈ, ਇੱਕ 7th ਵਿੱਚ ਹੈ।
ਉਹਨਾਂ ਦੇ ਕਦੇ ਤੁਹਾਡੇ ਬਰਾਬਰ ਨੰਬਰ ਜਾਂ ਤੁਹਾਡੇ ਤੋਂ ਜ਼ਿਆਦਾ, ਕੋਈ ਮੋਟੀਵੇਸ਼ਨ ਜਿਹੜੀ ਤੁਹਾਡੇ ਤੋਂ ਮਿਲੀ ਹੋਵੇ, ਤੁਹਾਨੂੰ ਕਿਹਦੇ ਤੋਂ ਮਿਲੀ ਸੀ?
ਸਰ, ਮੈਨੂੰ ਮੋਟੀਵੇਸ਼ਨ, ਸਰ, ਮੇਰੀ ਮੋਟੀਵੇਸ਼ਨ ਮੇਰੇ ਪੇਰੈਂਟਸ ਹੀ ਤੇ ਸਰ, ਤੇ ਜਿਹੜੀ ਮੇਰੀ ਸਿਸਟਰਸ ਹੈ, ਉਹ ਉਹਦੇ ਵੀ ਇੰਨੇ ਮਾਰਕਸ ਆਉਂਦੇ ਤੇ ਉਹ ਫਸਟ ਆਉਂਦੀਆਂ ਉਹ ਵੀ।
ਸਾਰੇ ਘਰ ਚ ਲਾਇਕ ਹੈ ਨਾ?
ਹਾਂਜੀ।
ਕਦੇ ਸੋਚਿਆ ਸੀ ਵੀ ਮੈਰਿਟ ਦੇ ਵਿੱਚ ਆਉਣਾ ਜਾਂ?
ਹਾਂਜੀ।
ਕਿਤੋਂ ਮਤਲਬ ਸੇਧ ਮਿਲੀ ਸੀ, ਟੀਚਰ ਤੋਂ ਜਾਂ
ਸਰ, ਮੈਮ ਕਹਿੰਦੇ ਤੇ ਹਮੇਸ਼ਾ ਮੈਮ ਕਹਿੰਦੇ, ਤੁਸੀਂ ਸਾਡੇ ਸਕੂਲ ਦੀ ਮੈਰਿਟ ਲਿਆਣੀਆਂ ਹੀ ਲਿਆਣੀਆਂ ਹੈ। ਹਰਲੀਨ ਮੈਮ ਸਾਡੇ ਇੰਚਾਰਜ।
ਨਿਸ਼ਾਨਾ ਕੀ ਹੈ ਤੁਹਾਡਾ ਹੁਣ, ਤੁਸੀਂ ਅੱਗੇ ਕੀ ਬਣਨਾ ਚਾਹੁੰਦੇ?
ਸਰ, ਮੈਂ ਡਾਕਟਰ ਬਣਨਾ ਚਾਹੁੰਦੀ।
ਡਾਕਟਰ ਹੀ ਕਿਉਂ ਬਣਨਾ ਚਾਹੁੰਦੇ?
ਸਰ, ਇਹ ਮੇਰਾ ਸ਼ੁਰੂ ਤੋਂ ਹੀ ਸੁਪਨਾ ਵੀ ਮੈਂ ਡਾਕਟਰ ਹੀ ਬਣਨਾ।
ਇਸ ਮੁਕਾਮ ਤੇ ਪੁੱਜਣ ਲਈ ਸਕੂਲ ਵਿੱਚੋਂ ਕਿਹਨਾਂ ਨੇ ਸਭ ਤੋਂ ਜ਼ਿਆਦਾ ਸਹਿਯੋਗ?
ਸਰ, ਸਾਰੇ ਟੀਚਰਸ ਨੇ ਬਹੁਤ ਸਹਿਯੋਗ ਦਿੱਤਾ ਸਾਡੇ, ਹਰਲੀਨ ਮੈਮ, ਸ਼ਾਲੂ ਮੈਮ, ਜੋ ਵੀ ਜਿੰਨੇ ਟੀਚਰਸ ਤੇ ਸਾਰੇ ਨੇ ਬਹੁਤ ਸਹਿਯੋਗ ਦਿੱਤਾ, ਸਾਡੇ ਸਾਰੇ ਟੀਚਰਸ ਨੇ। ਸਰ, ਹੁਣ ਮੈਂ ਅਨੰਦਪੁਰ ਗਰਲਸ ਸਕੂਲ ਐਡਮਿਸ਼ਨ ਲਈ ਹੈ, ਉੱਥੇ ਮੈਂ ਪੜ੍ਹਦੀ ਹਾਂ।
ਪਰਿਵਾਰ ਤੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲਦਾ? ਸਟੱਡੀ ਕਿੰਨਾ ਕੁ ਟਾਈਮ ਕਰਦੇ ਸੀ? ਇਸ ਤੋਂ ਬਾਅਦ ਟਿਊਸ਼ਨ ਵੀ ਰੱਖੀ?
ਸਰ, ਨਹੀਂ, ਮੈਂ ਕੋਈ ਟਿਊਸ਼ਨ ਨਹੀਂ ਰਖਾਈ ਥੀ। ਮੈਂ ਪਹਿਲਾਂ ਸਕੂਲ ਤੋਂ ਆ ਕੇ ਜੋ ਸਕੂਲ ਦਾ ਟੀਚਰ ਕੰਮ ਕਰਵਾਉਂਦੇ ਤੇ ਮੈਂ ਉਹ ਸਾਰਾ ਰਿਵਾਈਜ਼ ਕਰਦੀ ਥੀ। ਫਿਰ ਉਹਦੇ ਬਾਅਦ ਮੈਂ ਸੈਲਫ ਸਟੱਡੀ ਕਰਦੀ ਥੀ, ਮੈਂ ਕੋਈ ਟਿਊਸ਼ਨ ਨਹੀਂ ਲੈਂਦੀ ਥੀ। ਫਿਰ ਮੈਂ ਰਾਤ ਨੂੰ 8 ਘੰਟੇ ਸੋਣਾ, ਫਿਰ ਸਵੇਰ ਨੂੰ ਮੈਂ ਜਲਦੀ ਉੱਠ ਜਾਂਦੀ ਥੀ, ਫਿਰ ਮੈਂ ਸਵੇਰ ਨੂੰ ਪੜ੍ਹਦੀ ਥੀ, ਨਾਲੇ ਰਿਵੀਜ਼ਨ ਵੀ ਡੇਲੀ ਕਰਦੀ ਥੀ।
ਕਿੰਨਾ ਕੁ ਟਾਈਮ ਪੜ੍ਹਦੇ ਸੀ ਤੁਸੀਂ?
ਸਰ, ਸਕੂਲ ਤੋਂ ਆ ਕੇ ਤਾਂ ਮੈਂ ਲਗਭਗ 5-6 ਘੰਟੇ ਪੜ੍ਹਦੀ ਥੀ, ਸਵੇਰ ਨੂੰ 2 ਘੰਟੇ।
ਤੇ
ਅੱਜ ਤੁਹਾਡੀ ਬੇਟੀ ਨੇ ਟੋਪ ਕੀਤਾ ਸਕੂਲ ਦੇ ਵਿੱਚੋਂ ਵੀ ਤੇ ਉੱਦਾਂ ਮੈਰਿਟ ਦੇ ਵਿੱਚ ਆਏ, ਕਿਵੇਂ ਦਾ ਮਹਿਸੂਸ ਹੋਇਆ ਤੁਹਾਨੂੰ?
ਮੈਨੂੰ ਸਰ ਬਹੁਤ ਖੁਸ਼ੀ ਹੈ ਕਿ ਮੇਰੀ ਬੱਚੀ ਮੈਰਿਟ ਵਿੱਚ ਆਈ ਹੈ ਤੇ ਇਹਦੀ ਮਿਹਨਤ ਦਾ ਹੀ ਫਲ ਹੈ ਤੇ ਟੀਚਰਾਂ ਦੇ ਸਹਿਯੋਗ ਦਾ ਨਤੀਜਾ ਹੈ ਕਿ ਮੇਰੀ ਬੱਚੀ ਅੱਜ ਮੈਰਿਟ 'ਚ ਆਈ ਹੈ।
ਤਾਂ ਪਰਿਵਾਰ ਦੇ ਵਿੱਚ ਕਿੰਨੇ ਤੁਹਾਡੇ ਬੱਚੇ ਕਿੰਨੇ ਤੇ ਕੌਣ ਕੌਣ ਹੈ ਪਰਿਵਾਰ 'ਚ?
ਮੇਰੇ ਤਿੰਨ ਬੇਟੀਆਂ ਹੈ ਤੇ ਮੇਰੇ ਹਸਬੈਂਡ ਉਹ ਚੰਡੀਗੜ੍ਹ ਜੋਬ ਕਰਦੇ ਹੈ ਤੇ ਮੈਂ ਹਾਊਸ ਵਾਈਫ ਹਾਂ। ਸੱਸ ਸਹੁਰਾ ਹੈ, ਦੇਵਰ ਹੈ, ਦਰਾਣੀ ਹੈ, ਉਹਨਾਂ ਦੇ ਬੱਚੇ, ਹਾਂਜੀ।
ਤੇ ਤੁਹਾਡੇ ਪਹਿਲੇ ਬੱਚਾ ਜਿਹੜਾ ਮੈਰਿਟ 'ਚ ਆਈ ਹੈ, ਤਾਂ ਪਹਿਲਾਂ ਵੀ ਜਿਹੜੇ ਕੋਈ ਬੱਚਾ ਤੁਹਾਡਾ ਇਹਨਾਂ
ਨਹੀਂ, ਇਹੀ ਮੇਰੀ ਵੱਡੀ ਬੇਟੀ ਇਹੀ ਹੈ ਸਰ, ਹਾਂਜੀ, ਪਹਿਲੀ ਵਾਰ ਹੀ ਮੈਰਿਟ 'ਚ ਆਈ ਹੈ।
ਤੇ ਪਿੰਡ ਦੇ ਵਿੱਚ ਕੋਈ ਸੀਗਾ ਇਹੋ ਜਿਹਾ ਜਿਹੜਾ ਪਹਿਲਾਂ ਵੀ ਇੰਨਾ ਇੰਟੈਲੀਜੈਂਟ ਸੀਗਾ, ਮੈਰਿਟ ਦੇ ਵਿੱਚ ਆਇਆ ਹੋਵੇ?
ਹਾਂਜੀ। ਫਿਲਹਾਲ ਤਾਂ ਸਰ ਕੋਈ ਨਹੀਂ, ਮਤਲਬ ਮੈਰਿਟ 'ਚ ਕੋਈ ਨਹੀਂ ਆਇਆ ਹੈਗਾ ਸਾਡੇ ਪਿੰਡ ਵਿੱਚੋਂ, ਇਹੀ ਪਹਿਲੀ ਵਾਰ।
ਪਹਿਲਾ ਬੱਚਾ ਹੈ?
ਹਾਂਜੀ, ਹਾਂਜੀ।
ਇੱਕ ਲੱਗਦਾ ਨਹੀਂ ਤੁਹਾਨੂੰ ਤੁਹਾਡਾ ਬੱਚਾ ਜਿਹੜਾ ਹੈ ਪੂਰੇ ਪਿੰਡ ਵਾਸਤੇ ਸੇਧ ਬਣ ਗਿਆ?
ਹਾਂਜੀ, ਹਾਂਜੀ ਸਰ।
ਜਿਹੜੇ ਜਿੱਦਾਂ ਮੈਂ ਤੁਹਾਨੂੰ ਇੱਕ, ਜਿਹੜੇ ਲੋਕ ਧੀਆਂ ਨੂੰ ਬਹੁਤ ਸਮਝ ਲੈਂਦੇ ਨੇ।
ਹਾਂਜੀ।
ਧੀਆਂ ਨੂੰ ਜਿੱਦਾਂ ਪਹਿਲਾਂ ਪ੍ਰਚਲਿਤ ਹੁੰਦਾ ਸੀਗਾ, ਚਲੋ ਹੁਣ ਤਾਂ ਨਹੀਂ ਸ਼ਾਇਦ ਹੋਵੇ, ਕੁੱਖਾਂ 'ਚ ਮਾਰ ਦਿੰਦੇ ਸੀਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਆਪਣੀ ਬੇਟੀ ਵੱਲ ਦੇਖ ਕੇ?
ਹਾਂਜੀ। ਹਾਂਜੀ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਕਦੇ ਵੀ ਧੀਆਂ ਨਾਲ ਨਫ਼ਰਤ ਨਾ ਕਰੋ। ਆਪਣੇ ਬੱਚੇ, ਚਾਹੇ ਬੇਟੀਆਂ ਚਾਹੇ ਬੇਟੇ, ਉਹਨਾਂ ਨੂੰ ਬਰਾਬਰ ਪਿਆਰ ਦੇਵੋ, ਕਦੇ ਵੀ ਵਿਤਕਰਾ ਨਾ ਕਰੋ। ਇਹ ਨਹੀਂ ਪਤਾ ਤੁਹਾਡਾ ਕਿਹਨੇ ਨਾਮ ਰੋਸ਼ਨ ਕਰ ਦੇਣਾ। ਆਪਣੇ ਬੱਚਿਆਂ 'ਚ ਕਦੇ ਵੀ ਫਰਕ ਨਹੀਂ ਪਾਉਣਾ ਚਾਹੀਦਾ, ਮਾਂ ਬਾਪ ਵਾਸਤੇ ਤਾਂ ਖਾਸ ਕਰਕੇ, ਕਿਉਂਕਿ ਬੇਟਾ ਬੇਟੀ ਦੋਨੇ ਬਰਾਬਰ ਹੈ। ਇਹਦਾ ਵਿਤਕਰਾ ਨਹੀਂ ਕਰਨਾ ਚਾਹੀਦਾ ਹੈਗਾ, ਦੋਨਾਂ ਨੂੰ ਬਰਾਬਰ ਪਿਆਰ ਦਿਓ, ਇਹੀ ਮੈਂ ਕਹਿਣਾ ਚਾਹੂੰਗੀ।
ਹੋਰ ਕੋਈ ਜਿਹੜਾ ਪਿੰਡ ਜਾਂ ਪਿੰਡ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਬੱਚਿਆਂ ਪ੍ਰਤੀ?
ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਸਾਰੇ ਹੀ ਆਪਣੇ ਬੱਚਿਆਂ ਨੂੰ ਸਹਿਯੋਗ ਦੇਣ ਅਤੇ ਉਹਨਾਂ ਦਾ ਜੋ ਵੀ ਉਹਨਾਂ ਦਾ ਏਮ ਹੈ, ਉਹਦੇ ਵੱਲ ਉਹਨਾਂ ਨੂੰ ਮਤਲਬ ਸਹਿਯੋਗ ਦੇਣ ਕਿ ਬੱਚੇ ਜਿੱਧਰ ਨੂੰ ਬੱਚਿਆਂ ਦਾ ਧਿਆਨ ਹੈ ਕਿ ਸਾਡੇ ਬੱਚੇ ਕੀ ਬਣਨਾ ਚਾਹੁੰਦੇ, ਕਿੱਦਾਂ ਪੜ੍ਹਨਾ ਚਾਹੁੰਦੇ ਆ, ਵੀ ਆਪਣਾ ਪੂਰਾ ਪੂਰਾ ਸਹਿਯੋਗ ਬੱਚਿਆਂ ਨੂੰ ਦੇਣ। ਉਹਦੇ ਮਤਲਬ ਮਾਂ ਬਾਪ ਨਾ ਬਣਨ, ਉਹਦੇ ਜਿੱਦਾਂ ਕਹਿੰਦੇ ਸਹੇਲੀ, ਮਾਂ ਸਹੇਲੀ ਬਣੇ ਅਤੇ ਦੋਸਤ ਬਣਨ, ਅਤੇ ਮੈਂ ਇਹੀ ਕਹਿਣਾ ਚਾਹੂੰਗੀ।
ਕਦੇ ਥੋਪਿਆ ਤਾਂ ਨਹੀਂ ਇਹਨਾਂ ਦੇ ਉੱਤੇ ਵੀ ਤੂੰ ਇੰਨਾ ਪੜ੍ਹ ਜਾਂ ਇਹ ਕਰ?
ਨਹੀਂ ਸਰ, ਕਦੇ ਵੀ ਨਹੀਂ। ਮੈਂ ਤਾਂ ਸਗੋਂ ਇਹਨਾਂ ਨੂੰ ਇਹ ਕਹਿੰਦੀ ਵੀ ਬੱਚੋ ਬਸ ਕਰੋ, ਬਹੁਤਾ ਨਾ ਹੁਣ ਪੜ੍ਹੋ। ਮੈਨੂੰ ਇਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਵੀ ਤੁਸੀਂ ਪੜ੍ਹ ਲਓ, ਇਹਨੀ ਆਪ ਹੀ। ਮੈਂ ਤਾਂ ਚਲੋ ਅਸੀਂ ਵੀ ਪੜ੍ਹੇ, ਮੇਰੇ ਘਰ ਵਾਲੇ ਵੀ ਬਹੁਤ ਪੜ੍ਹੇ ਵੇ, ਪਰ ਅਸੀਂ ਕਦੇ ਇਹਨਾਂ ਨੂੰ ਪੜ੍ਹਾਇਆ ਨਹੀਂ, ਕਿਉਂਕਿ ਆਪੇ ਹੀ ਬਹੁਤ ਪੜ੍ਹਦੇ ਆ ਇਹ। ਇਹਨਾਂ ਨੂੰ ਆਪੇ ਖੁਦ ਹੀ ਪਤਾ ਵੀ ਅਸੀਂ ਕਿਆ ਮਤਲਬ ਸਾਡਾ ਟੀਚਾ ਏ, ਸਾਨੂੰ ਕਦੇ ਕਹਿਣ ਦੀ ਲੋੜ ਨਹੀਂ ਪਈ ਇਹਨਾਂ ਨੂੰ।
ਜਿਹੜੇ ਸਕੂਲ ਦੇ ਬੱਚੇ ਹੋਰ ਨੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਆਪਣੀ ਬੱਚੀ ਵੱਲ ਦੇਖ ਕੇ?
ਹਾਂਜੀ। ਮੈਂ ਸਾਰੇ ਬੱਚਿਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਸਾਰੇ ਬੱਚੇ ਵੱਧ ਤੋਂ ਵੱਧ ਮਿਹਨਤ ਕਰਨ ਅਤੇ ਉਹ ਮੈਰਿਟ ਵਿੱਚ ਆਉਣ ਅਤੇ ਇਹ ਸਾਰੇ ਵਾਸਤੇ ਮਤਲਬ ਅਤੇ ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕਰਨ ਅਤੇ ਸਕੂਲ ਦਾ ਵੀ ਨਾਮ ਰੋਸ਼ਨ ਕਰਨ।
ਦਿਲ ਦੇ ਵਿੱਚ ਲਾਸਟ ਸਵਾਲ ਹੈ, ਦਿਲ ਦੇ ਵਿੱਚ ਕਿੰਨੀ ਕੁ ਖੁਸ਼ੀ ਹੋਈ ਜਦੋਂ ਪਤਾ ਲੱਗਿਆ ਵੀ ਮੇਰੀ ਬੇਟੀ ਜਿਹੜੀ ਹੈ ਮੈਰਿਟ ਵਿੱਚ ਹੈ?
ਬਹੁਤ ਜ਼ਿਆਦਾ ਖੁਸ਼ੀ, ਬਹੁਤ ਖੁਸ਼ੀ ਹੋਈ ਸਰ, ਬਹੁਤ ਜ਼ਿਆਦਾ। ਪਰ ਮੈਨੂੰ ਤਾਂ ਵੈਸੇ ਪਤਾ ਸੀ ਕਿ ਮੇਰੀ ਬੱਚੀ ਬਹੁਤ ਪੜ੍ਹਦੀ ਹੈ, ਦੂਜੀਆਂ ਵੀ ਬਹੁਤ ਇੰਟੈਲੀਜੈਂਟ ਹੈ ਅਤੇ ਮੈਨੂੰ ਪਤਾ ਵੀ ਇਹ ਮੈਰਿਟ ਵਿੱਚ ਆਊਂਗੀ, ਪਰ ਚਲੋ ਜਦੋਂ ਰਿਜ਼ਲਟ ਆਉਣਾ ਤਾਂ ਉਦੋਂ ਤਾਂ ਹੀ ਪਤਾ ਲੱਗਣਾ ਤਾ। ਬਹੁਤ ਜ਼ਿਆਦਾ ਖੁਸ਼ੀ ਹੈ ਜੀ ਮੈਨੂੰ, ਬਹੁਤ ਹੀ ਬਹੁਤ ਜ਼ਿਆਦਾ ਖੁਸ਼ੀ ਹੈ।
ਜਿੱਦਾਂ ਅੱਜ ਕੱਲ੍ਹ ਰੁਝਾਨ ਹੈ ਪ੍ਰਾਈਵੇਟ ਸਕੂਲਾਂ ਦਾ, ਇਹ ਸਕੂਲ ਦੀ ਜਾਂ ਸਰਕਾਰੀ ਸਕੂਲਾਂ ਦੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪੜ੍ਹਾਈ ਤੋਂ?
ਉਹ ਤਾਂ ਸਰ ਬੱਚੇ ਦਾ ਦਿਮਾਗ ਹੁੰਦਾ, ਇਹ ਜ਼ਰੂਰੀ ਹੈ ਵੀ ਪ੍ਰਾਈਵੇਟ ਸਕੂਲ 'ਚ ਜ਼ਿਆਦਾ ਬੱਚਾ ਪੜ੍ਹਦਾ। ਇਹ ਤਾਂ ਜਦੋਂ ਹੁਣ ਜਿੱਦਾਂ ਸਰਕਾਰੀ ਸਕੂਲਾਂ ਵਿੱਚ ਬੱਚੇ ਪੜ੍ਹ ਕੇ ਸਰਕਾਰੀ ਨੌਕਰੀਆਂ 'ਤੇ ਕੋਈ ਕਿੰਨੇ ਕਿੰਨੀਆਂ ਵੱਡੀਆਂ ਉਹਦੇ ਉਪਲਬਧੀਆਂ ਕੀਤੀਆਂ ਉਹਨਾਂ ਨੇ, ਕੋਈ ਡਾਕਟਰ ਬਣਿਆ, ਕੋਈ ਕੁਛ ਬਣਿਆ। ਅਤੇ ਜ਼ਰੂਰੀ ਨਹੀਂ ਹੈ ਕਿ ਅੰਗਰੇਜ਼ੀ ਸਕੂਲਾਂ 'ਚ ਹੀ ਬੱਚੇ ਜ਼ਿਆਦਾ ਪੜ੍ਹਦੇ ਹੈ। ਪ੍ਰਾਈਵੇਟ ਸਰਕਾਰੀ ਸਕੂਲਾਂ ਦੇ ਬੱਚੇ ਵੀ ਬਹੁਤ ਜ਼ਿਆਦਾ ਵਧੀਆ ਪੜ੍ਹਦੇ ਅਤੇ ਸਰਕਾਰੀ ਨੌਕਰੀਆਂ ਹਾਸਲ ਕੀਤੀਆਂ ਉਹਨਾਂ ਨੇ, ਬਹੁਤ ਵਧੀਆ ਹੈ। ਤਾਂ ਮੈਂ ਇਹੀ ਕਹਿਣਾ ਚਾਹਾਂਗੀ ਵੀ ਜਿੱਦਾਂ ਪ੍ਰਾਈਵੇਟ 'ਚ ਉੱਥੇ ਤਾਂ ਪੈਸੇ ਖਰਚਣੇ ਵਾਲੀ ਗੱਲ ਹੈ, ਸਰਕਾਰੀ ਸਕੂਲਾਂ 'ਚ ਵੀ ਹੁਣ ਤੋਂ ਵੱਧ ਪੜ੍ਹਾਈ ਹੈ। ਹੁਣ ਤਾਂ ਇੰਗਲਿਸ਼ ਮੀਡੀਅਮ ਵੀ ਇੱਥੇ ਹੈਗਾ ਹੈ ਸਰਕਾਰੀ ਸਕੂਲਾਂ 'ਚ। ਜਿੱਦਾਂ ਬੱਚੇ ਜਿਹੜੇ ਮਤਲਬ ਮਾਂ ਬਾਪ ਅੰਗਰੇਜ਼ੀ ਸਕੂਲਾਂ 'ਚ ਬੱਚਿਆਂ ਨੂੰ ਪਾਉਂਦੇ ਆ, ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹਾਂਗੀ ਸਰਕਾਰੀ ਸਕੂਲਾਂ ਵਿੱਚ ਵੱਧ ਤੋਂ ਵੱਧ ਆਪਣੇ ਬੱਚੇ ਪਾਉਣ ਅਤੇ ਆਪਣੇ ਪੈਸੇ ਬਚਾਉਣ ਅਤੇ ਬੱਚਿਆਂ ਨੂੰ ਜੋ ਵੀ ਹੈ, ਜਿੱਦਾਂ ਹੁਣ ਅਸੀਂ ਪਾ ਦਿੰਦੇ ਪ੍ਰਾਈਵੇਟ ਸਕੂਲਾਂ 'ਚ, ਫਿਰ ਬਾਅਦ 'ਚੋਂ ਅਸੀਂ ਨੌਕਰੀਆਂ ਭਾਲਦੇ ਵੀ ਸਾਨੂੰ ਸਰਕਾਰੀ ਮਿਲਣ।
ਹਾਂਜੀ, ਸਰਕਾਰੀ ਸਕੂਲਾਂ 'ਚ ਬਹੁਤ ਵਧੀਆ ਪੜ੍ਹਾਈ ਹੈ ਸਾਰੇ। ਮੈਂ ਤਾਂ ਇਹੀ ਕਹਿਣਾ ਚਾਹੂੰਗੀ, ਸਾਰੇ ਮਾਂ ਬਾਪ ਜਿਹੜੇ ਸਰਕਾਰੀ ਸਕੂਲਾਂ 'ਚ ਆਪਣੇ ਬੱਚੇ ਪਾਉਣ।
ਤੁਹਾਡੀ ਬੱਚੀ ਦਾ ਸੁਪਨਾ ਹੈ ਵੀ ਮੈਂ ਡਾਕਟਰ ਬਣਨਾ,
ਇੱਥੇ ਦਾ
ਹਾਂਜੀ।
ਸੁਪਨੇ ਨੂੰ ਕਿਸ ਤਰ੍ਹਾਂ ਪੂਰਾ ਕਰੋਗੇ?
ਹਾਂਜੀ, ਅਸੀਂ ਆਪਣੀ ਪੂਰੀ ਮਤਲਬ ਕੋਸ਼ਿਸ਼ ਕਰਾਂਗੇ ਕਿ ਜੋ ਜਿਹੜਾ ਇਹਦਾ ਸੁਪਨਾ ਉਹ ਪੂਰਾ ਕਰੇ ਇਹ। ਆਪਣੇ ਵੱਲ ਤੇ ਅਸੀਂ ਪੂਰੀ ਉਹ ਕਰਾਂਗੇ। ਅਸੀਂ ਤਾਂ ਇਹਨੂੰ ਇਹੀ ਕਿਹਾ ਵੀ ਜੋ ਤੇਰਾ ਸੁਪਨਾ ਹੈ, ਜੋ ਤੂੰ ਬਣਨਾ ਚਾਹੁੰਦੀ, ਤੂੰ ਉਹ ਕਰ ਲੈ। ਹਾਂਜੀ।
ਇੱਥੇ ਸਕੂਲ ਦੇ ਪੜ੍ਹਾਈ ਦਾ ਕਿਸ ਤਰ੍ਹਾਂ ਦਾ ਮਾਹੌਲ ਹੈ?
ਬਹੁਤ ਵਧੀਆ ਪੜ੍ਹਾਈ ਹੈ ਸਰ ਇੱਥੇ ਸਕੂਲਾਂ ਦੀ। ਟੀਚਰ ਵੀ ਬਹੁਤ ਅੱਛੇ ਆ ਸਾਰੇ, ਮਤਲਬ ਸਟਾਫ ਬਹੁਤ ਅੱਛਾ ਹੈ। ਮਤਲਬ ਜੇ ਕੁਛ ਵੀ ਬੱਚਿਆਂ ਨੂੰ ਕਦੇ ਵੀ ਅਸੀਂ ਫੋਨ ਕਰੀਏ ਵੀ ਮੈਮ ਇੱਦਾਂ ਹੈ, ਉੱਦਾਂ ਹੈ, ਮੈਡਮ ਜਦ ਹੀ ਫੋਨ ਚੱਕ ਲੈਂਦੀਆਂ। ਕੋਈ ਵੀ ਮਤਲਬ ਉਹ ਨਹੀਂ ਹੈਗਾ, ਸਾਰੇ ਟੀਚਰ ਬਹੁਤ ਵਧੀਆ ਹੈ, ਬਹੁਤ ਬੱਚੇ।
ਕੋਆਪਰੇਟਿਵ ਹੈ।
ਹਾਂਜੀ ਸਰ, ਬਹੁਤ ਵਧੀਆ ਹੈ ਜੀ, ਹਾਂਜੀ।